ਪਟਿਆਲਾ ਦੀ ਬਹੁ ਕਰੋੜੀ ਜ਼ਮੀਨ ਨੂੰ ਠੱਗਣ ਵਾਲੇ ਨੂੰ ਦਿੱਤਾ ਜਾ ਰਿਹਾ ਹੈ ਪੁਲਿਸ ਵੱਲੋਂ ਵੀਆਈਪੀ ਟ੍ਰੀਟਮੈਂਟ ਤੋਂ ਅੰਦਾਜ਼ੇ ਕਿ ਕਚਹਿਰੀਆਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਹੈ ਮੀਡੀਆ ਕਰਮਚਾਰੀਆਂ ਨੂੰ ਮੁਲਜ਼ਮ ਦੇ ਲੋਕ ਕਿਸ ਨੇ ਗੱਲ ਦੇ ਇਸ਼ਾਰੇ ਅਤੇ ਗਾੜੀ ਲੋਡ ਵੀ ਕੀਤਾ ਗਿਆ ਹੈ ਜਿਵੇਂ ਆਪ ਵੀ ਦੇਖੋ ਸਾਰਾ ਮਾਮਲਾ ਕੀ ਹੈ ਏਵਨ ਪੰਜਾਬੀ ਟੀਵੀ ਦੇ ਲਈ ਪਟਿਆਲਾ ਤੋਂ ਗ੍ਰੀਟਿੰਗਸ ਰਿਪੋਰਟ ਪੁਲਿਸ ਇਮਾਰਤ ਨਾਮਕਣਾ ਮੇਰਾ ਨਾਮ ਜਗਦੀਸ਼ ਸਿੰਘ ਹੈ ਮੈਂ ਸੈਵਨਾਗਰ 3D ਰਹਿਣਾ ਪਹਿਲਾਂ ਮੇਰਾ ਪਿੰਡ ਪੁਨੀਆ ਖਾਨਾ ਸੀ ਅੱਛਾ ਇਹ ਸਾਰਾ ਮਾਮਲਾ ਕੀ ਹੈਗਾ ਇਹਦਾ ਇਹ ਨਾ ਜੀ ਕੋ ਪਟਿਆਲੇ ਦਾ ਬੜਾ ਤਕੜਾ ਠੱਗ ਠੱਗੀਆਂ ਮਾਰਨ ਦਾ ਆਦੀ ਹਰੇਕ ਥਾਂ ਤੇ ਸائن ਕਰਕੇ ਦੂਜੇ ਬੰਦੇ ਨੂੰ ਪਾਵਰ ਆਫ ਟੌਰਨਿੰਗਾਂ ਦੇ ਕੇ ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ ਇਹ ਮੈਂ ਸਰਦਾਰ ਐਸਐਸਪੀ ਸਰਦਾਰ ਆਈਪੀਐਸ ਨਾਨਕ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਵਿਅਕਤੀ ਨੂੰ ਪਹਿਲੀ ਵਾਰੀ ਨੱਥ ਪਾਈ ਆ ਫੜ ਕੇ ਅਦਾਲਤ ਪੇਸ਼ ਕੀਤਾ ਜੋ ਕਿ ਜੇਲ੍ਹ ਜਾਵੇਗਾ ਜਿਹਦਾ ਇਹਦਾ ਨਾਮ ਹੈਗਾ ਸ਼ੀਤਲ ਸਿੰਘ ਇਹਦਾ ਪਿੰਡ ਹੈਗਾ ਪੰਨਰਾ ਇਹਦਾ ਆਤੀ 4.5 ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਤੋਂ ਪਰ ਆਤੇ ਹੀ 5-600 ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ ਇਸਨੇ ਮੇਰੀ ਵੀ ਵਸੀਤ ਮੈਨੂੰ ਮਾਤਾ ਸਰਬੰਦ ਗੌਰ ਰਜਿਸਟਰਡ ਕਰਾ ਗਈ ਸੀ ਜੋ ਕਿ ਇਹਨੇ ਇੱਕ ਝਾਲੀ ਵਸੀਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ ਤਿੰਨ ਚਾਰ ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ 70 ਲੱਖ ਰੁਪਏ ਗਰਮੀਤ ਸਿੰਘ ਐਸ ਡੀ ਐਮ ਨੂੰ ਦੇ ਕੇ ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ ਬਹੁਤ ਤਕੜਾ ਠੱਗ ਆ ਇਹ ਉਸ ਮੰਗਰੇ ਤੇ ਪੇਸ਼ੀ ਸੀ ਕਿਹੜੇ ਜੀ ਕਿਹੜੇ ਮਾਮਲੇ ਤੁਸੀਂ ਗੱਲ ਕਰ ਰਹੇ ਹੋ ਸੀ ਜੀ ਪੈਨਸ਼ਨ ਦੀ ਨਾ ਨਾ ਇਹ ਤਾਂ ਇਹ ਤੇ ਹੁਣ 420 ਦਾ ਮਕਦਮਾ ਦਰਜ ਹੋਇਆ ਜੋ ਸਰਦਾਰ ਨਾਨਕ ਸਿੰਘ ਜੀ ਨੇ ਦੀ ਰਹਿਮ ਨਹੀਂ ਥੱਲੇ ਪੁਲਿਸ ਨੇ ਇਹਨੂੰ ਫੜ ਕੇ ਪਹਿਲੀ ਵਾਰੀ ਅਰੈਸਟ ਕੀਤਾ ਤੁਹਾਡੇ ਨਾਲ ਕੀ ਮਟਕੀ ਵਜਦੀ ਸੀ ਜੀ ਠੱਗੀ ਹੋਈ ਹੈ ਇਹਨੇ ਜੱਲੀ ਬਸੀਤ ਬਣਾ ਕੇ ਜੋ ਇੰਤਕਾਲ ਚੜਵਾ ਲਿਆ ਸੀ ਮਨਦੀਪ ਕੌਰ ਦੇ ਨਾਲ ਉਹੀ ਉਸੇ ਦੇ ਵਿੱਚ ਨਾਲੇ ਟਰੱਸਟਾਂ ਦੀ ਜਮੀਨ ਪੈਂਦੀ ਉਹਨੂੰ ਖੁਰਦ-ਬੁਰਦ ਕਰਨ ਦੇ ਤੌਰ ਤਰੀਕੇ ਵਰਤਦਾ ਰਹਿੰਦਾ ਕਦੇ ਭਾਈ ਦੇ ਨਾਲ ਕਰਾ ਲਈ ਇੱਕ ਸੀਲ ਦਾ ਮੁੰਡਾ ਗਰਵਾਚਨ ਉਹ ਤੋਂ ਟੋਰ ਲਿੰਗ ਦੇਤੀ ਉਹ ਤੋਂ ਰਜਿਸਟਰੀਆਂ ਕਰਾ ਲੀਆਂ ਇਹ ਸਾਰਾ ਅੱਗੇ ਤੋਂ ਅੱਗੇ ਇਹਨੇ ਪੂਰਾ ਗੈਂਗ ਬਣਾ ਕੇ ਰੱਖਿਆ ਹੋਇਆ ਜੋ ਕਿ ਇਹ ਹੁਣ ਇਹਦੀ ਤੜਨੀ ਹਜੇ ਵੀ ਟੁੱਟੀ ਖਾਲੀ ਆਈ ਨਹੀਂ ਸੀ ਆਪਾਂ ਅੜਿਸਰ ਕੀ ਨਾਗਰ ਕੀ ਮੰਗ ਦੇ ਦੇਖੋ ਇਹ ਜਿਹੜਾ ਮਾਮਲਾ ਹੈ ਇਹ ਹੈਗਾ ਸੁੱਲਰ ਦੇ ਟਰਸਟਾਂ ਦੀ ਜ਼ਮੀਨ ਨੂੰ ਖੁਰਦੂਬੁਰਦ ਕਰਨ ਦਾ ਮਾਮਲਾ ਪਹਿਲਾਂ ਡੀਸੀ ਸਾਹਿਬ ਪਟਿਆਲਾ ਨੇ 2023 ਦੇ ਵਿੱਚ ਇਸ ਦੇ ਰਿਗਾਰਡਿੰਗ ਇੱਕ ਪਰਚਾ ਦਰਜ ਕਰਾਇਆ ਸੀ ਜਿਹੜਾ ਦੋਸ਼ੀ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਸ਼ੀਤਲ ਲੰਬੜਦਾਰ ਪੰਨਰੇ ਦਾ ਇਹ ਪਹਿਲਾਂ ਵੀ ਅਸਰ ਰਸੂਖ ਰੱਖਦੇ ਹੋਏ ਆਪਣਾ ਨਾਮ ਵਿੱਚੋਂ ਪਚਾ ਕੇ ਘਟਾ ਕੇ ਲੈ ਗਿਆ ਬਾਵਜੂਦ ਇਸ ਦੇ ਕਿਸ ਦੇ ਉਸ ਜਿਹੜਾ ਮਤਾ ਆ ਕੇ ਟ੍ਰਸਟਾਂ ਦੀ ਜ਼ਮੀਨ ਖੁਰਦ-ਖੁਰਦ ਕੀਤੀ ਗਈ ਉਸ ਤੇ ਇਸ ਦੇ ਦਸਖਤ ਸੀ। ਹੁਣ ਵੀ ਤੁਸੀਂ ਦੇਖਿਆ ਹੋਊਗਾ ਤੁਸੀਂ ਪਹਿਲਾਂ ਇਸ ਦੀ ਵੀਡੀਓ ਬਣਾ ਰਹੇ ਸੀ। ਇਹ ਬੰਦਾ ਕਿਸੇ ਨਾ ਕਿਸੇ ਪਿੱਛੇ ਤੋਂ ਐਸੇ ਰਸੂਖਦਾਰ ਬੰਦਿਆਂ ਵੱਲੋਂ ਸਪੋਰਟਡ ਆ ਜਿਹੜਾ ਪੁਲਿਸ ਕਸਟਡੀ 'ਚ ਹੋਣ ਤੋਂ ਬਾਵਜੂਦ ਮੀਡੀਆ ਦੀ ਪਾਵਰ ਨਹੀਂ ਸਮਝ ਰਿਹਾ। ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਕਸਟਡੀ 'ਚ ਆ ਮੈਨੂੰ ਥੋੜੀ ਸ਼ਰਮ ਹੋਣੀ ਚਾਹੀਦੀ ਹੈ। ਲੋਕੀ ਮੂੰਹ ਲਕੋ ਕੇ ਆਂਦੇ ਆ ਇਹ ਹੱਸ ਕੇ ਅਦਾਲਤ 'ਚ ਜਾ ਰਿਹਾ ਹੈ। ਉਹ ਜੱਟ ਸਾਹਿਬ ਨੇ ਅੱਜ ਇਸ ਦਾ 5 ਦਿਨ ਦੇ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ ਪੁਲਿਸ ਨੇ ਦੁਪਹਿਰ ਦੇ 2:00 ਤੇ ਰੱਖਿਆ ਆਰਡਰ ਵਾਸਤੇ ਜਦੋਂ 2:00 ਆਰਡਰ ਹੋਊਗਾ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਕੀ ਹੁੰਦਾ ਉਹ ਤੁਹਾਨੂੰ ਮੈਂ ਉਸ ਦੇ ਹਿਸਾਬ ਨਾਲ ਦੱਸ ਦਿੰਦਾ ਕੇ ਸਰ ਕਿੰਨੀ ਕੁ ਜ਼ਮੀਨ ਦਾ ਮਾਮਲਾ ਹੈਗਾ ਕਿੰਨੀ ਕਿੰਨੀ ਜਮੀਨ ਦੀ ਗੱਲ ਹੈ ਦੇਖੋ ਜ਼ਮੀਨ ਹੈਗੀ ਹੈ ਟਰਸਟਾਂ ਦੀ 108 ਕਿੱਲੇ ਦੇ ਲਗਭਗ ਜਿੱਥੇ ਵੱਖ-ਵੱਖ ਤਿੰਨ ਟਰਸਟ ਕਾਇਮ ਕੀਤੇ ਗਏ ਸੀ ਦਵਿੰਦਰਾ ਚੈਰੀਟੇਬਲ ਟਰਸਟ ਦਵਿੰਦਰਾ ਹਸਪੀਟਲ ਟਰਸਟ ਤੇ ਤਜਿੰਦਰਾ ਟਰਸਟ ਉਨਾ ਸਾਰੇ ਟਰਸਟਾਂ ਦੀਆਂ ਜ਼ਮੀਨਾਂ ਦੇ ਮਤੇ ਪਾ ਪਾ ਕੇ ਰਕਬੇ ਜਿਹੜੇ ਐ ਉਹ ਟਰਾਂਸਫਰ ਕਰ ਲਿੱਤੇ ਗਏ ਵੱਖ-ਵੱਖ ਪ੍ਰਾਈਵੇਟ ਬੰਦਿਆਂ ਦੇ ਨਾਮ ਤੇ ਜਿਹੜੀਆਂ ਜ਼ਮੀਨਾਂ ਦਾ ਤਬਾਦਲਾ ਕਰਕੇ ਕਿਹਾ ਗਿਆ ਕਿ ਟਰਸਟ ਤੋਂ ਆ ਜ਼ਮੀਨ ਲੈ ਕੇ ਟਰਸਟ ਨੂੰ ਆ ਜ਼ਮੀਨ ਦੇ ਦਿੱਤੀ ਗਈ ਹੈ ਦੇਣ ਵਾਲੀ ਜਿਹੜੀ ਜ਼ਮੀਨ ਦਿਖਾਈ ਗਈ ਉਹ ਮੌਜੂਦ ਹੀ ਨਹੀਂ ਸੀ ਦੂਜੀ ਗੱਲ ਇਹ ਜਿਹੜਾ ਸ਼ਖਸ ਹੈ ਇਹ ਐਡਕ ਸ਼ਾਤਰ ਔਰ ਜੁਰਮ ਕਰਨ ਦਾ ਦੀ ਸ਼ਖਸ਼ ਹੈ ਵੀ ਇਸ ਦੇ ਖਿਲਾਫ ਪਹਿਲਾਂ ਵੀ ਐਫ ਆਈ ਆਰਸ ਦਰਜ ਹੈ ਵਕ ਵਕ ਥਾਵਾਂ ਤੇ ਕਿਤੇ ਕਿਸੇ ਨਾਲ ਬਿਆਨਨਾ ਕਰ ਲਿਆ ਰਜਿਸਟਰੀ ਨਹੀਂ ਕਰਾਈ ਕਿਤੇ ਕੁਝ ਕਿਤੇ ਕੁਝ ਉਹਨਾਂ ਦੀ ਲਾਈਨ ਦੇ ਵਿੱਚ ਹੀ ਚੱਲਦੇ ਹੋਏ ਇਸ ਦੇ ਖਿਲਾਫ ਉਹਨੇ ਕੇ ਐਫ ਆਈ ਆਰ ਦਰਜ ਹੋਈ ਹੈ ਜਿਸ ਤੋਂ ਉਮੀਦ ਹੈ ਕਿ ਅਦਾਲਤ ਇਸ ਦੇ ਵੱਲੋਂ ਕਿਤੇ ਜੁਰਮਾਂ ਦੀ ਸਜ਼ਾ ਜ਼ਰੂਰ ਦੇਵੇ ਹੋਰ ਵੀ ਕੇਸ ਪਰ ਮਾਮਲੇ ਦਰਜ ਨੇ ਕਿ ਉਹਨਾਂ ਦੀ ਪਾਸੇ ਵੀ ਬਹੁਤ ਸਾਰੇ ਹੋਏ ਹੋਏ ਦੇਖੋ ਜੀ ਜਿਹੜੇ ਬਾਕੀ ਦੋਸ਼ੀ ਐ ਸਾਰੇ ਦੋਸ਼ੀ ਗਾਇਬ ਐ ਉਹਨਾਂ ਚੋਂ ਕੋਈ ਦੋਸ਼ੀ ਪੁਲਿਸ ਦੇ ਹੱਥਾਂਲੇ ਨਹੀਂ ਆਇਆ ਇਕੱਲਾ ਇਹੇ ਹੱਥ ਆਇਆ ਬਾਕੀ ਉਮੀਦ ਐ ਕਿ ਜਲਦੀ ਹੀ ਪੁਲਿਸ ਵਾਲੇ ਉਹਨਾਂ ਕਹਿ ਕੇ ਗਏ ਐ ਜਿਹੜੇ ਇਨਚਾਰਜ ਐ ਵੀ ਅਸੀਂ ਉਹਨਾਂ ਦੀ ਪਾਲ ਕਰ ਰਹੇ ਹਾਂ ਹੋ ਸਕਦਾ 1 ਜਾਂ 2 ਦੋਸ਼ੀ ਅੱਜ ਸ਼ਾਮ ਤੱਕ ਗ੍ਰਿਫਤਾਰ ਹੋ ਜਾਣ ਅੱਜ ਪਟਿਆਲਾ ਕੋਰਟ ਦੇ ਵਿੱਚ ਅਸੀਂ ਇੱਕ ਮਾਮਲੇ ਨੂੰ ਲੈ ਕੇ ਨਾ ਕਵਰੇਜ ਕਰਨ ਵਾਸਤੇ ਗਏ ਸੀਗੇ ਜਿਦੇ ਵਿੱਚ ਇੱਕ ਬਹੁਤ ਕਰੂੜੀ ਟਰਸਟ ਦੀ ਜ਼ਮੀਨ ਨੂੰ ਹੜਪੰ ਦਾ ਮਾਮਲਾ ਸਾਹਮਣੇ ਸੀਗਾ ਤਾਂ ਵੱਡੀ ਇੱਕ ਖਬਰ ਸੀਗੀ ਅਸੀਂ ਸੋਚਿਆ ਵੀ ਚਲੋ ਇਸ ਦੀ ਕਵਰੇਜ ਕੀਤੀ ਜਾਏ ਕਿਉਂਕਿ ਸਾਡਾ ਫਰਜ਼ ਹੈ ਕਿ ਅਸੀਂ ਜਿਹੜੀ ਸਚਾਈ ਹੈ ਉਹ ਲੋਕਾਂ ਤੱਕ ਪਹੁੰਚਾਈਏ ਤਾਂ ਅੱਜ ਇੱਕ ਪਹਾਣਾ ਸਾਡੇ ਨਾਲ ਇਹੋ ਜਿਹਾ ਵਰਤਿਆ ਕਿ ਜਦੋਂ ਕਵਰੇਜ ਦੇ ਦੌਰਾਨ ਜਿਹੜਾ ਦੋਸ਼ੀ ਹੈ ਜਿਹਦੇ ਉੱਤੇ ਇਹ ਮੁਕਦਮਾ ਦਰਜ ਹੋਇਆ ਐਫ ਆਈ ਆਰ ਦਰਜ ਹੋਈਆ ਉਹਨੂੰ ਮਾਨਯੋਗ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਜਾ ਰਿਹਾ ਸੀ ਹਾਲਾਂਕਿ ਸਾਨੂੰ ਕਾਨੂੰਨ ਦਾ ਪਤਾ ਹੈ ਕਿ ਕਿੱਥੇ ਕਵਰੇਜ ਕਰਨੀ ਹੈ ਕਿਸ ਤਰੀਕੇ ਦੀ ਕਵਰੇਜ ਕਰਨੀ ਹੈ ਇਸ ਅਸੀਂ ਆਪਣੇ ਪੂਰੇ ਜਿਹੜੇ ਦਾਇਰੇ ਦੇ ਵਿੱਚ ਕਵਰੇਜ ਕਰ ਰਹੇ ਸੀਗੇ ਤਾਂ ਉਸ ਦੌਰਾਨ ਨੂੰ ਜਦੋਂ ਮਾਨਯੋਗ ਜੱਜ ਸਾਹਿਬ ਦੇ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਪਹਿਲਾਂ ਕੁਝ ਸੈਕਿੰਡ ਪਹਿਲਾਂ ਜਦੋਂ ਦਰਵਾਜ਼ੇ ਦੇ ਤੋਂ ਪਹਿਲਾਂ ਐਂਟਰ ਕਰਦਾ ਤਾਂ ਉਹ ਸ਼ਖਸ ਜਿਹੜਾ ਦੋਸ਼ੀ ਹੈ ਜਿਹਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ ਉਹ ਗੰਦੇ ਗੰਦੇ ਭੱਦੇ ਇਸ਼ਾਰੇ ਕਰਦਾ ਗਾਲੀ ਗਾਲਾਂ ਕੱਢਦਾ ਔਰ ਭਰੀ පරිਸਰ ਦੇ ਵਿੱਚ ਬਹੁਤ ਵੱਡੀ ਕਹਿ ਹੈ ਗੱਲ ਜਿੱਥੇ ਬਦਸਲੂ ਕੀ ਮੀਡੀਆ ਨਾਲ ਹੋਈ ਹੈ ਉਥੇ ਆਮ ਲੋਕਾਂ ਨਾਲ ਜਿਹੜੇ ਲੋਕ ਤੇ ਪਬਲਿਕ ਪਲੇਸ ਤੇ ਬੈਠੇ ਆ ਕਿਸੇ ਦਾ ਵੀ ਧਿਆਨ ਨਹੀਂ ਰੱਖਿਆ ਗਿਆ ਤਾਂ ਬਹੁਤ ਇੱਕ ਮੰਦਭਾਗੀ ਗੱਲ ਹੋਈ ਹੈ ਉਸ ਤੋਂ ਬਾਅਦ ਜਦੋਂ ਪੇਸ਼ੀ ਹੋ ਜਾਂਦੀ ਹੈ ਤਕਰੀਬਨ 2-3 ਵਜੇ ਤੋਂ ਬਾਅਦ ਜੱਜ ਸਾਹਿਬ ਦਾ ਫੈਸਲਾ ਆਉਂਦਾ ਜਿਹਦੇ ਵਿੱਚ ਉਸ ਦੋਸ਼ੀ ਨੂੰ ਜਡਿਊਸ਼ੀਅਲ ਭੇਜ ਦਿੱਤਾ ਜਾਂਦਾ ਕਸਟਡੀ ਦੇ ਵਿੱਚ ਭੇਜ ਦਿੱਤਾ ਜਾਂਦਾ ਉਸ ਤੋਂ ਬਾਅਦ ਵੀ ਪੱਤਰਕਾਰ ਪਾਈਚਾਰਾ ਕੋਲ ਜਦੋਂ ਇਹ ਵੀਡੀਓ ਜਾਂਦੀ ਹੈ ਜਿਦੇ ਵਿੱਚ ਉਹ ਗੰਦੇ ਗੰਦੇ ਇਸ਼ਾਰੇ ਮੀਡੀਆ ਪਰਸਨਾਂ ਨੂੰ ਕਰ ਰਿਹਾ ਔਰ ਕਿਸੇ ਦੀ ਪਰਵਾਹ ਨਹੀਂ ਕਰ ਰਿਹਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਜਿਹੜੇ ਬੰਦੇ ਪੁਲਿਸ ਮੁਲਾਜ਼ਮ ਨਾਲ ਆਏ ਸੀਗੇ ਉਹਨਾਂ ਵੱਲੋਂ ਵੀ ਕਿਸੇ ਕਿਸਮ ਦੀ ਉਸ ਉਸ ਸ਼ਖਸ ਨੂੰ ਰੋਕਿਆ ਨਹੀਂ ਗਿਆ ਕੋਈ ਕਿਸੇ ਕਿਸਮ ਦੀ ਉਸ ਨੂੰ ਇਹ ਨਹੀਂ ਕਿਹਾ ਗਿਆ ਵੀ ਭਾਈ ਤੂੰ ਇਹ ਗਲਤ ਹਰਕਤ ਕਰ ਰਿਹਾ ਔਰ ਖਾਸ ਕਰਕੇ ਉਹ ਵੀ ਕੋਰਟ ਪਰਿਸਰ ਦੇ ਵਿੱਚ ਤਾਂ ਜਦੋਂ ਪੇਸ਼ੀ ਤੋਂ ਬਾਅਦ ਉਸ ਨੂੰ ਡਿਡਿਊਸ਼ਨਲ ਕਸਟਡੀ ਦੇ ਵਿੱਚ ਭੇਜਿਆ ਜਾਂਦਾ ਤਾਂ ਉਸ ਤੋਂ ਬਾਅਦ ਪਾਈਚਾਰਾ ਉੱਤੇ ਇਕੱਠਾ ਹੋਇਆ ਉਸ ਨੂੰ ਸਵਾਲ ਕੀਤਾ ਜਾਂਦਾ ਕਿ ਭਾਈ ਤੂੰ ਇਹ ਹਰਕਤ ਕਿਉਂ ਕੀਤੀ باوجود ਉਸ ਬੰਦੇ ਦੇ ਬਿਲਕੁਲ ਵੀ 1% ਵੀ ਕਿਸੇ ਕਿਸਮ ਦਾ ਉਹਦੇ ਮਨ ਦੇ ਵਿੱਚ ਕੋਈ ਭੈ ਨਹੀਂ ਸੀ ਕੋਈ ਡਰ ਨਹੀਂ ਸੀ ਉਸਨੇ ਫਿਰ ਪੱਤਰਕਾਰਾਂ ਨਾਲ ਬਸ ਉਸਲੁਕੀ ਕੀਤੀ ਗਾਲੀ ਗਲੋਚ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ ਪੁਲਿਸ ਮੁਲਾਜ਼ਮ ਫਿਰ ਉਹੀ ਨਾਲ ਸੀ ਉਹਨਾਂ ਨੇ ਫਿਰ ਵੀ ਉਸ ਨੂੰ ਨਹੀਂ ਰੋਕਿਆ ਤਾਂ ਬਹੁਤ ਵੱਡਾ ਇਹ ਜਿਹੜਾ ਜੋ ਭਾਣਾ ਵਰਤਿਆ ਇੱਥੇ ਔਰ মিডিਆ ਦੇ ਨਾਲ ਇਹ ਜਿਹੜੀ ਗਲਤ ਗੱਲ ਹੋਈ ਹੈ ਇਸ ਦੀ ਅਸੀਂ ਸਖਤ ਸ਼ਬਦਾਂ ਚ ਨਖੇਦੀ ਕਰਦੇ ਹਾਂ ਔਰ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਦਾ ਜਰਨਲ ਸੈਕਟਰੀ ਹੋਣ ਦੇ ਨਾਤੇ ਮੇਰੇ ਨਾਲ ਮੇਰੇ ਕੁਝ ਸਾਥੀ ਕਲੱਬ ਦੇ ਮੈਂਬਰ ਵੀ ਸੀ ਜਿਹੜੇ ਇਸ ਕਵਰੇਜ ਦੇ ਵਿੱਚ ਦੌਰਾਨ ਮੇਰੇ ਨਾਲ ਸੀ ਉਹਨਾਂ ਨਾਲ ਵੀ ਇਹ ਬਤਸਲੂਕੀ ਹੋਈ ਹੈ ਇਹ ਇਕੱਲੀ ਸਾਡੇ ਨਾਲ ਨਹੀਂ ਹੈ ਇਹ ਪੂਰੇ ਪੱਤਰਕਾਰ ਸਮਾਜ ਦੇ ਨਾਲ ਹੈ ਔਰ ਇਸ ਲਈ ਸਾਨੂੰ ਆਵਾਜ਼ ਠਾਣੀ ਚਾਹੀਦੀ ਹੈ ਅਸੀਂ ਮਾਣਯੋਗ ਐਸਐਸਪੀ ਸਾਹਿਬ ਨੂੰ ਇੱਕ ਲੈਟਰ ਦੇਣ ਲੱਗੇ ਹਾਂ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਔਰ ਸਭ ਤੋਂ ਵੱਡੀ ਗੱਲ ਹੈ ਪੂਰੇ ਸਮਾਜ ਦੇ ਸਾਨੂੰ ਪੱਤਰਕਾਰ ਸਮਾਜ ਨੇ ਸਪੋਰਟ ਕੀਤੀ ਹੈ ਵਕੀਲ ਭਾਈ ਚਾਰਾ ਜਿਹੜਾ ਉੱਥੇ ਮੌਜੂਦ ਸੀ ਉਹਨਾਂ ਨੇ ਵੀ ਸਪੋਰਟ ਕੀਤੀ ਹੈ ਕਿ ਬਹੁਤ ਗਲਤ ਹੋਇਆ ਤਾਂ ਸਾਨੂੰ ਪੂਰਾ ਪ੍ਰਸ਼ਾਸਨ ਤੋਂ ਉਮੀਦ ਹੈ ਪੁਲਿਸ ਤੋਂ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੇਗਾ ਦੇਖੋ ਮੀਡੀਆ ਦੇ ਜਿਹੜੇ ਕਰਮੀ ਹੈ ਪੱਤਰਕਾਰ ਹੈ ਉਹ ਹਰ ਵਕਤ ਇਹੀ ਕੋਸ਼ਿਸ਼ ਦੇ ਵਿੱਚ ਰਹਿੰਦੇ ਹੈ ਕਿ ਲੋਕਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚੇ ਚਾਹੇ ਉਹ ਧੁੱਪ ਹੈ ਹਨੇਰੀ ਹੈ ਚਖੜ ਹੈ ਤੂਫਾਨ ਹੈ ਕਰੋਨਾ ਹੈ ਕੋਈ ਵੀ ਸਮੱਸਿਆ ਪੱਤਰਕਾਰ ਹਮੇਸ਼ਾ ਫੀਲਡ ਦੇ ਵਿੱਚ ਰਹਿੰਦਾ ਹੈ ਸੋ ਇਸੇ ਤਰ੍ਹਾਂ ਆਪਣੀ ਡਿਊਟੀ ਨਿਭਾਉਂਦੇ ਹੋਏ ਸਾਡੇ ਕਲੱਬ ਦੇ ਜਰਨਲ ਸੈਕਟਰੀ ਸਾਹਿਬ ਚਰਨਜੀਤ ਸਿੰਘ ਕੋਹਲੀ ਜੀ ਉਹਨਾਂ ਦੇ ਕੈਮਰਾ ਪਰਸਨ ਉਹਨਾਂ ਨਾਲ ਸੀ ਸੁਖਮਨੀਤ ਜੀ ਨਾਲ ਸੀ ਹੋਰ ਪੰਜ ਚਾਰ ਪੱਤਰਕਾਰ ਜਿਹੜੇ ਉਹ ਵੀ ਨਾਲ ਸੀ ਸੋ ਇਹ ਸਾਰੇ ਕਵਰੇਜ ਕਰ ਰਹੇ ਸੀ ਜਿੱਥੇ ਇੱਕ ਵਿਅਕਤੀ ਜਿਸਦੇ ਤੇ ਮਾਮਲਾ ਦਰਜ ਹੋਇਆ ਹੋਇਆ ਸੀ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਹਜੇ ਉਸ ਤੋਂ ਸਵਾਲ ਕੋਈ ਨਹੀਂ ਕੀਤਾ ਸੀ ਸਿਰਫ ਇੱਕ ਸ਼ਾਟ ਲੈ ਰਹੇ ਸੀ ਜਿਵੇਂ ਆਪਾਂ ਰੈਂਡਮਲੀ ਸ਼ਾਟ ਲੈਂਦੇ ਆ ਪਹਿਲਾ ਸ਼ਾਟ ਹੁੰਦਾ ਬਾਅਦ ਵਿੱਚ ਅਸੀਂ ਬਾਈਟ ਕਰਦੇ ਆ ਬਾਈਟ ਅਸੀਂ ਬਾਹਰ ਆ ਕੇ ਕਰਨੀ ਸੀ ਸੋ ਇਹ ਸਾਰੇ ਪੱਤਰਕਾਰ ਭਰਾ ਉਸ ਬੰਦੇ ਦਾ ਸ਼ਾਟ ਲੈ ਰਹੇ ਸੀ ਉਹ ਬੰਦੇ 'ਚ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਸੀ ਜਾਂ ਕਿਸ ਗੱਲ ਦੀ ਹਮਮੇ ਸੀ ਉਹ ਬੰਦਾ ਇਸ ਤਰ੍ਹਾਂ ਦੇ ਪੱਦੇ ਇਸ਼ਾਰੇ ਕਰ ਰਿਹਾ ਸੀ ਕਿ ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਨਹੀਂ ਸਕਦਾ ਦੇਖੋ ਉਸ ਬੰਦੇ ਦਾ ਹੌਸਲਾ ਕਿੰਡਾ ਵੱਡਾ ਸੀ ਪਹਿਲੀ ਗੱਲ ਉਹ ਪੱਤਰਕਾਰਾਂ ਨੂੰ ਇਸ਼ਾਰੇ ਕਰ ਰਿਹਾ ਸੀ ਤੇ ਗਲਤ ਸ਼ਬਦ ਬੋਲ ਰਿਹਾ ਸੀ ਦੂਸਰੀ ਗੱਲ ਉਹ ਕੋਰਟ ਕੰਪਲੈਕਸ ਦੇ ਵਿੱਚ ਸੀਗਾ ਤੀਸਰੀ ਗੱਲ ਉਹ ਦੋ ਮੁਲਾਜ਼ਮਾਂ ਦੀ ਕਸਟਡੀ ਦੇ ਵਿੱਚ ਸੀ ਕਿਉਂਕਿ ਉਹ ਅਰੈਸਟ ਹੋਇਆ ਸੀ ਰਿਮਾਂਡ ਵਾਸਤੇ ਪੁਲਿਸ ਉਹਨੂੰ ਮਾਨਯੋਗ ਕੋਰਟ ਕੋ ਲੈ ਕੇ ਆਈ ਸੀ ਤਿੰਨ ਗੱਲਾਂ ਚੌਥੀ ਗੱਲ ਜਿਹੜੀ ਸਾਰਿਆਂ ਲਈ ਜ਼ਰੂਰੀ ਹੈ ਸਮਾਜ ਦਾ ਇੱਕ ਢਾਂਚਾ ਹੈ ਉਸ ਦੇ ਵਿੱਚ ਸਾਡੀਆਂ ਉੱਥੇ ਮਾਤਾਵਾ ਪੈਣਾ ਵੀ ਬੈਠੀਆਂ ਸੀ ਧਿਆਨ ਨਾਲ ਉਹ ਵੀਡੀਓ ਤੁਹਾਨੂੰ ਦਿਖਾਵਾਂਗੇ ਉਸ ਦੇਖੋਗੇ ਉੱਥੇ ਮਾਤਾਵਾ ਪੈਣਾ ਬੈਠੀਆਂ ਨੇ ਜੱਜ ਸਾਹਿਬ ਦੇ ਬਿਲਕੁਲ ਕਮਰੇ ਦੇ ਬਾਹਰ ਉਹ ਬੰਦਾ ਇਸ ਤਰ੍ਹਾਂ ਦੀ ਘਟੀਆ ਹਰਕਤ ਕਰ ਰਿਹਾ ਹੈ ਕਿ ਅਸੀਂ ਉਹ ਤੁਹਾਡੇ ਸਾਹਮਣੇ ਬਿਆਨ ਵੀ ਨਹੀਂ ਕਰ ਸਕਦੇ ਤੇ ਸਾਡੇ ਜਿਹੜੇ ਪੱਤਰਕਾਰ ਸਾਥੀ ਉੱਥੇ ਵੀਡੀਓ ਬਣਾ ਰਹੇ ਸੀ ਉਹਨਾਂ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ ਕਿਉਂਕਿ ਅਸੀਂ ਕਾਨੂੰਨ ਪ੍ਰਸਤ ਬੰਦੇ ਆ ਅਸੀਂ ਕਾਨੂੰਨ ਨੂੰ ਪਸੰਦ ਕਰਦੇ ਆ ਤੇ ਅਸੀਂ ਪਹਿਲਾਂ ਤਾਂ ਉਸ ਤੋਂ ਇਸ ਗੱਲ ਬਾਰੇ ਪੁੱਛਣਾਂ ਦੀ ਕੋਸ਼ਿਸ਼ ਕੀਤੀ ਤੇ ਜਿਸ ਤਰ੍ਹਾਂ ਹੀ ਉਸ ਦੀ ਪੇਸ਼ੀ ਖਤਮ ਹੋਈ ਮਾਨਯੋਗ ਅਦਾਲਤ ਨੇ ਉਸ ਨੂੰ ਜੇਲ੍ਹ ਦਾ ਆਰਡਰ ਕੀਤਾ ਤੇ ਉਹ ਨਿਚੇ ਆਇਆ ਤੇ ਅਸੀਂ ਉਸ ਨੂੰ ਜਾ ਕੇ ਪੁੱਛਿਆ ਕਿ ਨੰਬਰਦਾਰ ਸਾਹਿਬ ਇਹ ਬਾਈਟ ਦਿਓ ਕਿ ਤੁਸੀਂ ਕਿਸ ਤਰ੍ਹਾਂ ਮੀਡੀਆ ਨੂੰ ਇਹਨੇ ਗੰਦੇ ਇਸ਼ਾਰੇ ਕਰ ਰਹੇ ਸੀ ਤਾਂ ਉਹ ਉਸੇ ਤਰ੍ਹਾਂ ਹੰਕਾਰ ਚ ਭਰਿਆ ਹੋਇਆ ਸੀ ਤੇ ਉਹ ਕਹਾ ਚਲੋ ਚੱਲ ਇਸ ਤਰ੍ਹਾਂ ਉਹ ਬੋਲਿਆ ਉਸ ਤੋਂ ਬਾਅਦ ਉਹਨੂੰ ਫੇਰ ਜਦੋਂ ਮੈਂ ਪੁੱਛਿਆ ਕਿ ਤੁਸੀਂ ਤੁਹਾਡੀ ਜੁਰਤ ਕਿਵੇਂ ਹੋਈ ਵੀ ਤੁਸੀਂ ਮੀਡੀਆ ਨੂੰ ਇਸ ਤਰ੍ਹਾਂ ਗੰਦੇ ਇਸ਼ਾਰੇ ਕਰੋ ਉਹ ਵੀ ਕੋਰਟ ਦੇ ਵਿੱਚ ਤੇ ਉਸ ਨੇ ਫੇਰ ਅੱਗੋਂ ਮੈਨੂੰ ਗਾਲ ਕੱਢੀ ਜਦੋਂ ਉਹਨੇ ਗਾਲ ਕੱਢੀ ਤਾਂ ਪਿੱਛੇ ਕੁਝ ਹੋਰ ਦੋਸਤ ਵੀ ਖੜੇ ਹੋਣੇ ਉਹਨਾਂ ਨੇ ਵੀ ਉਹਨੂੰ ਛਿੜਕਿਆ ਤੇ ਪੁਲਿਸ ਮੁਲਾਜ਼ਮਾਂ ਦਾ ਪੂਰਾ ਜਿਹੜਾ ਤੁਸੀਂ ਇਸ ਪਿਕਚਰ ਦੇ ਵਿੱਚ ਰੋਲ ਦੇਖੋਗੇ ਨਾ ਐ ਲੱਗਦਾ ਜਿਵੇਂ ਉਹ ਮਾਮੇ ਦੇ ਮੁੰਡੇ ਦੇ ਵਿਆਹ ਚ ਆਏ ਹੁੰਦੇ ਆ ਉਹ ਪੁਲਿਸ ਮੁਲਾਜ਼ਮਾਂ ਦਾ ਹੱਥ ਉਹ ਬੰਦਾ ਫੜਦਾ ਐ ਐ ਇਨਸਪੈਕਟਰ ਜਿਹੜਾ ਐਸਆਈ ਉਹਨਾਂ ਦਾ ਹੱਥ ਫੜ ਕੇ ਉਹਨੂੰ ਲੈ ਕੇ ਜਾ ਰਿਹਾ ਵੀ ਇੱਧਰ ਨੂੰ ਚੱਲ ਭਾਈ ਤੇ ਪੁਲਿਸ ਮੁਲਾਜ਼ਮਾ ਅੱਗੇ ਪਿੱਛੇ ਫਿਰ ਰਹੇ ਆ ਤੇ ਉਹ ਬੰਦਾ ਆਰਾਮ ਨਾਲ ਐ ਟਹਿਲ ਰਿਹਾ ਜਿਵੇਂ ਬਾਰਾਂ ਦੇ ਗਾਰਡਨ ਦੇ ਵਿੱਚ ਕੋਈ ਸੈਰ ਕਰਨੀ ਆਇਆ ਹੁੰਦਾ ਓਵੇਂ ਇਸ ਤੋਂ ਬਾਅਦ ਉਸ ਬੰਦੇ ਨੂੰ ਪੁਲਿਸ ਐਨਾ ਵਧੀਆ ਵੀਆਈਪੀ ਟ੍ਰੀਟਮੈਂਟ ਦੇ ਰਹੀ ਐ ਵੀ ਛੱਡ ਹੀ ਦੋ ਗੱਲਾਂ ਜਦ ਕਿ 420 120 ਦਾ ਮਾਮਲਾ ਦਰਜ ਹੈ ਇਸ ਤੋਂ ਪਹਿਲਾਂ ਵੀ ਉੱਤੇ ਕਈ ਮਾਮਲੇ ਦਰਜ ਨੇ ਐਸੇ ਬੰਦੇ ਨੂੰ ਐਸਾ ਵੀਆਈਪੀ ਟ੍ਰੀਟਮੈਂਟ ਕਿਹੜੀ ਗੱਲੋਂ ਮਿਲ ਰਿਹਾ ਜੀ ਇਹ ਅਸੀਂ ਜਾਂ ਸਭ ਨੂੰ ਬੇਨਤੀ ਕਰਾਂਗੇ ਕਿ ਮਾਨਯੋਗ ਅਦਾਲਤ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਕੰਮ ਹੋਣ ਲੱਗ ਗਏ ਤਾਂ ਵਕੀਲ ਭਾਈਚਾਰਾ ਕਿਵੇਂ ਸੇਫ ਮਹਿਸੂਸ ਕਰੂਗਾ ਜੱਜ ਸਾਹਿਬਾਨ ਕਿਸ ਤਰ੍ਹਾਂ ਸੇਫ ਮਹਿਸੂਸ ਕਰਨਗੇ ਸੋ ਅਜਿਹੇ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ ਐਸਐਸਪੀ ਸਾਹਿਬ ਪਟਿਆਲਾ ਸਾਡੀ ਗੱਲ ਹੋ ਗਈ ਹੈ ਉਹ ਕਹਿੰਦੇ ਵੀ ਸਵੇਰੇ ਤੁਸੀਂ ਐਪਲੀਕੇਸ਼ਨ ਦਿਓ ਅਸੀਂ ਬਣਦੀ ਕਾਰਵਾਈ ਕਰਾਂਗੇ ਅਸੀਂ ਸਾਰਾ ਸਾਡਾ ਭਾਈਚਾਰਾ ਇਸ ਗੱਲ ਦੀ ਅਸੀਂ ਮਤਲਬ ਆਸ਼ਵਾਸ਼ਣ ਹੈ ਸਾਨੂੰ ਕਿ ਐਸਐਸਪੀ ਸਾਹਿਬ ਬਹੁਤ ਵਧੀਆ ਇਨਸਾਨ ਹੈ ਵਧੀਆ ਕਾਨੂੰਨ ਪ੍ਰਸ਼ਤ ਬੰਦੇ ਹੈ ਤੇ ਉਹ ਜ਼ਰੂਰ ਕਾਰਵਾਈ ਕਰਨਗੇ ਜੇ ਕਾਰਵਾਈ ਨਹੀਂ ਹੋਊਗੀ ਫਿਰ ਵਿਰੋਧ ਤੇ ਸੰਘਰਸ਼ ਦਾ ਰਸਤਾ ਸਾਡੇ ਲਈ ਖੁੱਲਾ ਹੈ ਅਸੀਂ ਸੰਘਰਸ਼ ਕਰਾਂਗੇ ਜਦੋਂ ਤੱਕ ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਹਮੇਸ਼ਾ ਪੱਤਰਕਾਰਤਾ ਦੇ ਸਨਮਾਨ ਦੀ ਗੱਲ ਕਰਦਾ ਹੈ ਇਕਤਾ ਦੀ ਭਾਈਚਾਰੇ ਦੀ ਗੱਲ ਕਰਦਾ ਹੈ ਜੇਕਰ ਸਾਨੂੰ ਇਨਸਾਫ ਨਹੀਂ ਮਿਲੇਗਾ ਤਾਂ ਫਿਰ ਅਸੀਂ ਸੰਘਰਸ਼ੀ ਦੇ ਰਾਹ ਤੇ ਚੱਲਣ ਲਈ ਹਮੇਸ਼ਾ ਤਿਆਰ ਰਹਨੇ ਆ ਤੇ ਉਹ ਅਸੀਂ ਤਿਆਰ ਬਰ ਤਿਆਰ ਆ ਪਰ ਬੇਨਤੀ ਹੈ ਕਿ ਉਹ ਮੁਲਾਜ਼ਮਾਂ ਨੂੰ ਜ਼ਰੂਰ ਪੁੱਛਿਆ ਜਾਵੇ ਵੀ ਉਸ ਬੰਦੇ ਦੇ ਜੁੱਤੇ ਕਿਉਂ ਬਦਲਵਾਏ ਜਾ ਰਹੇ ਹਨ ਜਦੋਂ ਉਹਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ ਉਸ ਨੂੰ ਜਿਹੜੀ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਇਆ ਜਾ ਰਿਹਾ ਹੈ ਉਹ ਗੱਡੀ ਕਿਸ ਦੀ ਹੈ ਜੀ ਕਿਉਂ ਵੀਆਪੀ ਟ੍ਰੀਟਮੈਂਟ ਦੇ ਜਿਹੜਾ ਜਦੋਂ ਕਿਸੇ ਨੂੰ ਜੇਲ੍ਹ ਲੈ ਕੇ ਜਾਂਦੇ ਆ ਪੁਲਿਸ ਦੀ ਗੱਡੀ 'ਚ ਲੈ ਕੇ ਜਾਂਦੇ ਆ ਉਹਨੂੰ ਬਲੈਕ ਕਲਰ ਦੀ ਸਕਾਰਪੀਓ ਜਿਹਦਾ ਨੰਬਰ ਹੈ ਨੋਟ ਕੀਤਾ ਹੋਇਆ ਮੈਨੇ ਪੀਵੀ 84 31 36 ਜਿਹੜੀ ਕਿ ਕੁਲਵਿੰਦਰ ਸਿੰਘ ਦੇ ਨਾਂ ਤੇ ਹੈ ਉਹ ਪੁਲਿਸ ਦੀ ਨਹੀਂ ਹੈ ਉਹਦੀ ਕਾਲੀਆਂ ਫਿਲਮਾਂ ਨੇ ਉਹਨੂੰ ਚਲਾ ਰਿਹਾ ਜਿਹੜਾ ਬੰਦਾ ਉਹ ਪੁਲਿਸ ਮੁਲਾਜ਼ਮ ਨਹੀਂ ਹੈ ਇਹ ਕਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ ਇਹ ਵੀ ਅਸੀਂ ਪੁੱਛਣਾ ਚਾਹਾਂਗੇ ਬਸ ਇੰਨਾ ਹੀ ਕਹਿਣਾ ਬਾਰ-ਬਾਰ ਬੇਨਤੀ ਹੈ ਕਿ ਪੁਲਿਸ ਪ੍ਰਸ਼ਾਸਨ ਸਾਡੀ ਗੁਹਾਰ ਸੁਣੇ ਤੇ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧੰਨਵਾਦ ਤੇ ਵਕੀਲ ਸਾਹਿਬ ਅੱਜ ਜਿਹੜਾ ਕੋਰਟ ਪਰਿਸਰ ਦੇ ਵਿੱਚ ਇੱਕ ਬੰਦੇ ਵੱਲੋਂ ਅੱਦਾ ਇਸ਼ਾਰਾ ਕੀਤਾ ਗਿਆ ਮੀਡੀਆ ਨੂੰ ਜੱਜ ਸਾਹਿਬ ਦੇ ਕਮਰੇ ਦੇ ਬਾਹਰ ਕਿੱਦਾਂ ਦੇਖਦੇ ਹੋ ਸਮਾਂ ਦੇ ਦੇਖੋ ਦੀ ਫੋਰਥ ਪਿਲਰ ਆਫ ਦੀ ਡੈਮੋਕ੍ਰੇਸੀ ਮੀਡੀਆ ਉਹ ਲੋਕਤੰਤਰ ਦੇ ਵਿੱਚ মিডিਆ ਭਾਵੇਂ ਉਹ ਰਾਜਨੀਤਿਕ ਵਿਸ਼ੇ ਤੇ ਹੋਵੇ ਭਾਵੇਂ ਪ੍ਰਸ਼ਾਸਨਿਕ ਵਿਸ਼ੇ ਤੇ ਹੋਵੇ ਭਾਵੇਂ ਉਹ ਜੁਡੀਸ਼ੀਅਲ ਹੀ ਹੋ ਜੁਡੀਸ਼ਰੀ ਹੋਵੇ ਦੇਖੋ ਇਹ ਸਾਰਿਆਂ ਤੇ ਨਿਗਰੱਖਣ ਲਈ ਚੌਥੇ ਸਤੰਭ ਦੇ ਨਾਮ ਤੇ ਜਾਣਿਆ ਜਾਂਦਾ ਹੈ মিডিਆ ਔਰ ਹਰ ਪੱਖ ਤੇ মিডিਆ ਨਿਗਰ ਰੱਖ ਸਕਦਾ ਹੈ ਔਰ ਲੋਕਾਂ ਨੂੰ ਜਨਮਤ ਬਣਾਉਣ ਲਈ ਕਿਸੇ ਵੀ ਸੰਬੰਧ ਦੇ ਵਿੱਚ ਆਪਣੀ رائے ਬਣਾਉਣ ਦੇ ਲਈ মিডিਆ ਚੰਗੇ ਤੌਰ ਤੇ ਮਾੜੇ ਤੌਰ ਤੇ ਉਹਦੀ رائے ਬਣਦੀ ਹੈ মিডিਆ ਦੇ ਖਬਰਾਂ ਨਾਲ ਬਣਦੀ ਹੈ ਔਰ ਕੋਈ ਵੀ ਸੰਸਥਾ ਕੋਈ ਵੀ ਵਿਧੀ ਹੋਵੇ ਕੋਈ ਵੀ ਕਲੱਬ ਹੋਵੇ ਸਮਾਜ ਦੇ ਵਿੱਚ ਹਰ ਤਰੀਕੇ ਦੇ ਨਾਲ মিডিਆ ਲੋਕਾਂ ਨੂੰ ਜਾਗਰੂਕ ਕਰਦਾ ਹੈ মিডিਆ ਦੇ ਬਿਨਾ ਸਮਾਜ ਉਹ ਸੰਸਥਾਵਾਂ ਕਿਸੇ ਵੀ ਰੂਪ ਦੇ ਵਿੱਚ ਵਿਕਸਿਤ ਨਹੀਂ ਹੋ ਸਕਦੀਆਂ মিডিਆ ਦੇ ਦਾ ਇੱਕ ਫਰਜ਼ ਬਣਦਾ ਹੈ ਕਿ ਲੋਕਾਂ ਤੱਕ ਸਹੀ ਖਬਰ ਪਹੁੰਚਾਵੇ ਸਟੀਕ ਖਬਰ ਪਹੁੰਚਾਵੇ ਔਰ ਜਿਸ ਜਿਸ ਤਰ੍ਹਾਂ ਤੁਸੀਂ ਇੱਥੇ ਆਏ ਸੀ ਅੱਜ মিডিਆ ਆਪਣੀ ਖਬਰ ਰਿਪੋਰਟ ਕਰਨ ਦੇ ਵਿੱਚ ਉਹਦਾ ਹੱਕ ਫਰਜ਼ ਬਣਦਾ ਸੀ ਕਿ ਉਹ ਜਨਤਕ ਤੌਰ ਤੇ ਆਪਣੀ ਰਿਪੋਰਟ ਪੇਸ਼ ਕਰਦਾ ਅਗਰ ਉਹ ਗਲਤ ਸੀ ਗਲਤੋ ਤੇ ਅਲੀਗੇਸ਼ਨ ਲੱਗੇ ਨੇ ਤੇ ਤਾਂ ਆਪਣਾ ਸਫਾਈ ਦਾ ਪੱਖ ਰੱਖਦਾ ਉਹ ਮੀਡੀਆ ਨੂੰ ਇਸ ਤਰ੍ਹਾਂ ਗਲਤ ਇਸ਼ਾਰੇ ਕਰਨਾ ਉਹਨਾਂ ਦਾ ਮਿਸਬੀਹੇਵ ਕਰਨਾ ਇਹ ਆਊਟ ਆਫ ਦੀ ਵੇ ਹੈ ਕਾਨੂੰਨ ਦੀ ਉਲੰਘਣਾ ਉੱਤੇ ਸਖਤ ਕਾਰਵਾਈ ਕਰਨੀ ਬਣਦੀ ਹੈ ਮੈਂ ਤੁਹਾਨੂੰ ਕਹਾਂਗਾ ਸਾਡੇ ਪ੍ਰਧਾਨ ਸਾਹਿਬ ਕੋਲ ਵੀ ਜਾਓ ਜੁਡੀਸ਼ੀਅਲ ਅਫਸਰ ਜੱਜ ਸਾਹਿਬ ਕੋਲ ਵੀ ਜਾਓ ਸ਼ਹਿਨਜ ਸਾਹਿਬ ਕੋਲ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਉਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਮੀਡੀਆ ਜਿਹੜਾ ਕਿ ਲੋਕਤੰਤਰ ਦਾ ਚੌਥਾ స్తੰਬੂ ਉਹ ਹਰ ਜਾਣਕਾਰੀ ਲੈ ਸਕਦਾ ਹੈ ਲੋਕਾਂ ਤੱਕ ਸਟੀਕ ਖਬਰ ਪਹੁੰਚੇ ਇਹ ਉਹਨਾਂ ਆਪਣਾ ਫਰਜ਼ ਪੂਰਾ ਕਰਦੇ ਨੇ ਉਹਨਾਂ ਨਾਲ ਇਸ ਤਰ੍ਹਾਂ ਮਿਸਬੀਹਵ ਨਹੀਂ ਹੋਣਾ ਚਾਹੀਦਾ ਉਸ ਸ਼ਕਤੀ ਦੇ ਉੱਤੇ ਸਾਫ਼ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹ ਜਿਹੜਾ ਸਾਰਾ ਡਰਾਮਾ ਹੋਇਆ ਜੀ ਇਹ ਕੋਰਟ ਰੂਮ ਦੇ ਵਿੱਚ ਹੋਇਆ ਜੱਜ ਸਾਹਿਬ ਦੇ ਬਿਲਕੁਲ ਅ ਘੱਗੇਟ ਤੋਂ ਬਿਲਕੁਲ ਬਾਹਰ ਜਿੱਥੇ ਪੰਜ ਮਹਿਲਾਵਾਂ ਮੌਜੂਦ ਸਨ ਦੋ ਪ੍ਰਸ਼ਾਸਨਿਕ ਅਧਿਕਾਰੀ ਡਿਊਟੀ ਅਫਸਰ ਮੌਜੂਦ ਸਨ ਫਿਰ ਉਹ ਬੰਦਾ ਇਸ ਤਰ੍ਹਾਂ ਦੀ ਗਾਲਾਂ ਕੱਢ ਰਿਹਾ ਦੇਖੋ ਇਹ ਇੱਥੋਂ ਦੇ ਜਿਹੜੇ ਪੂਰੇ ਬਿਲਡਿੰਗ ਦੇ ਇੰਚਾਰਜ ਨੇ ਉਹਨਾਂ ਦਾ ਖਬਰ ਪਹੁੰਚਾਉਣੀ ਚਾਹੀਦੀ ਹੈ ਤੁਹਾਨੂੰ ਤਾਂ ਕਿ ਉਹ ਅੱਗੇ ਇੱਥੋਂ ਏਰੀਆ ਦੇ ਐਸਐਚਓ ਨੂੰ ਖਬਰ ਦੇਣ ਤਾਂ ਕਿ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਇਹ ਲੈਕ ਆਫ ਦੀ ਜਿਹੜੀ ਸਿਕਿਉਰਿਟੀ ਹੈ ਸੋ ਉਸ ਨੂੰ ਤੁਸੀਂ ਸਿਕਿਉਰਿਟੀ ਤੱਕ ਵੀ ਖਬਰ ਪਹੁੰਚਾਓ ਤਾਂ ਕਿ ਉੱਥੇ ਤੱਕ ਖਬਰ ਪਹੁੰਚੇ ਔਰ ਇਹਨਾਂ ਤੇ ਸਖਤ ਕਾਰਵਾਈ ਹੋ ਸਕੇ ਨਮਸਕਾਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਮੈਂ ਐਡਵੋਕੇਟ ਦਵਿੰਦਰ ਰਾਜਪੂਤ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਬਾਰ ਮੈਂਬਰ ਪਟਿਆਲਾ ਡਿਸਟ੍ਰਿਕਟ ਬਾਰ ਮੈਂਬਰ ਜੋ ਕਿ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਤੁਹਾਨੂੰ ਦੇਣੀ ਹੈ ਕਿ ਜੁਡੀਸ਼ਰੀ ਔਰ ਮੀਡੀਆ ਸਾਡੀ ਇੰਡੀਅਨ ਕਨਸਟੀਟਿਊਸ਼ਨ ਦੇ ਦੋ ਅਲੱਗ-ਅਲੱਗ ਸਤੰਭ ਨੇ ਔਰ ਅੱਜ ਸਾਡੀ ਪਟਿਆਲਾ ਦੀ ਮਾਨਯੋਗ ਅਦਾਲਤ ਵਿੱਚ ਇੱਕ ਪੇਸ਼ੇਵਰ ਮੁਜਰਮ ਜਿਹਦੇ ਤੇ 420 406 468 71 ਵੱਖ-ਵੱਖ ਤਾਰਾਵਾਂ ਦੇ ਅੰਦਰ ਪਰਚਾ ਦਰਜ ਸੀ ਔਰ ਉਹ ਬੰਦਾ ਰਿਮਾਂਡ ਲੈਣ ਲਈ ਪੁਲਿਸ ਨੇ ਕੋਰਟ ਚ ਲਿਆਂਦਾ ਸੀ ਇੱਕ ਮਾਨਯੋਗ ਅਦਾਲਤ ਦਾ ਡੈਕੋਰਮ ਹੁੰਦਾ ਹੈ ਕੋਰਟ ਦਾ ਉਸ ਨੂੰ ਭੰਗ ਕਰਦੇ ਹੋਏ ਉਸ ਦੋਸ਼ੀ ਨੇ ਸਾਡੀ মিডিਆ ਦੇ ਇੱਕ ਬੜੇ ਹੀ ਇੱਜ਼ਤਦਾਰ ਵਿਅਕਤੀ ਨੂੰ ਬੜੀ ਹੀ ਬਦੀ ਸ਼ਬਦਾਬਲੀ ਕੋਰਟ ਕੰਪਲੈਕਸ ਦੇ ਅੰਦਰ ਜੱਜ ਸਾਹਿਬ ਦੇ ਰੂਮ ਦੇ ਬਾਹਰ ਪੁਲਿਸ ਦੀ ਹਾਜ਼ਰੀ ਵਿੱਚ ਔਰਤਾਂ ਚਾਰ ਲੇਡੀਆਂ ਵੀ ਉੱਥੇ ਸੀਗੀਆਂ ਉਹਨਾਂ ਦੀ ਹਾਜ਼ਰੀ 'ਚ ਮੈਂ ਸ਼ਬਦ ਬੋਲ ਨਹੀਂ ਸਕਦਾ ਲੇਕਿਨ ਉਹ ਬਹੁਤ ਹੀ ਬਦੀ ਸ਼ਬਦਾਬੋਲੀ ਵਰਤੀ ਗਈ ਹੈ ਜਿਦੇ 'ਚ ਕੋਰਟ ਦਾ ਡੈਕੋਰਮ ਵੀ ਖਰਾਬ ਹੋਇਆ ਇੱਕ ਮਾਨਯੋਗ ਅਲਾਦ ਅਦਾਲਤ ਦੇ ਅੰਦਰ ਇਹ ਸਭ ਕੁਝ ਹੋਇਆ ਪੁਲਿਸ ਦੀ ਹਾਜ਼ਰੀ 'ਚ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਕਿ ਇਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਇਸਦੀ ਦਿੱਤੀ ਜਾਵੇ ਤਾਂ ਜੋ ਇੱਕ ਮਾਨਯੋਗ ਅਦਾਲਤ ਦੀ ਇੱਜ਼ਤ ਦਾ ਵੀ ਸਵਾਲ ਹੈ ਇੱਕ ਮੀਡੀਆ ਦੀ ਵੀ ਇੱਜ਼ਤ ਦਾ ਸਵਾਲ ਹੈ ਅੱਸੀ ਗਾਲ ਜੀ ਜੈ ਸ਼੍ਰੀ ਰਾਮ